ਕੀਤੇ ਦਿੱਲੀ ਦੇ ਮੁਖਰਾਮਾ ਨੇ ਸਾਡੇ ਵਿੱਚ ਮਿਲ ਕੇ ਸਾਡੇ ਨਾਲ ਜਦੋਂ ਵੀ ਬੇਇੱਜ਼ਤੀਆਂ ਕੀਤੀਆਂ ਉਹਨਾਂ ਨੇ ਮਿਲ ਕੇ ਕੀਤੀਆਂ ਸਾਨੂੰ ਇਹ ਗੱਲ ਉਹ ਜਾਣ ਰੱਖੀ ਨੀ ਲੋੜ ਹੈ ਜਦੋਂ ਉਹਨਾਂ ਨੇ ਸ੍ਰੀ ਕਾਂਟਕ ਸਰਟ ਆਇਆ ਮਿਲ ਕੇ ਟਾਇਆ ਜਦੋਂ ਹਜ਼ਾਰਾਂ ਸਿੱਖਾਂ ਦਾ ਕਤਤਜਾਮ ਕੀਤਾ ਮਿਲ ਕੇ ਕੀਤਾ ਜਦੋਂ ਹਜ਼ਾਰਾਂ ਉਹਨਾਂ ਸਿੱਖਾਂ ਦੇ ਕਾਬਲਾਂ ਨੂੰ ਗਿਰਫਤਾਰ ਨਾ ਕਰਨ ਦਾ ਫੈਸਲਾ ਕੀਤਾ ਮਿਲ ਕੇ ਕੀਤਾ ਉਹਨਾਂ ਹੁਕਮਾਨਾ

ਕਹਿੰਦੇ ਲੋਕ ਕਰ ਬੋਲੇ ਜੱਜ ਸਾਹਿਬ ਨੇ ਧਿਆਨ ਇਸ ਤੇ ਸੰਵਲਣ ਲੰਗਾ ਭਾਜੀ ਕਹਿੰਦੇ ਤੁਹਾਨੂੰ ਪਤਾ ਮੈਨੂੰ ਸਾਡੇ ਕਈ ਜੱਜ ਸਾਹਿਬਾਂ ਬਦਲੇ ਸਾਡੇ ਦਾ ਬੇਟੀ ਆ ਬੰਦਿਸਤਾਨ ਤੁਹਾਡੇ ਨਾਲ ਦੇ ਇਸ ਕੇਸ ਵਿੱਚ ਅਥਰ ਮੇਰੇ ਕਸਬਤ ਜੱਜ ਸੈਸ਼ਨ ਕਾਟ ਦੇ ਬੰਦੇ ਨੇ 12 ਸਾਲ ਕੇ ਚੱਲਿਆ ਮੈਂ ਲੋਕ ਕਰ ਸੱਚ ਦੇ ਬੋਲ ਕੇ ਕਿ 12 ਸਾਲ ਇੰਤਜ਼ਾਰ ਕਰ ਰਿਹਾ ਫਰਦਾ ਜ ਫੈਸਲੇ ਦਾ ਸੈਸ਼ਨ ਕੋਰਟ ਦੇ ਫਰਦਾ ਪਤਾ ਤੂੰ ਸੱਚ ਬੋਲਣਾ ਤੈਨੂੰ ਪਤਾ ਤੈਨੂੰ ਸੱਚ ਦੀ ਕੀਮਤ ਚੁਕਾਣੀ ਪਵੇਗੀ ਮੇਰਾ ਜੱਸਾ ਮੈਨੂੰ ਪਤਾ ਤਦ ਤੀ ਮੈਂ ਕੋਈ ਸੁਸਮਣ ਕੇ ਨਹੀਂ ਸੀ ਬਿਠਾ ਮੇਰਾ ਨਾਮ ਤਾਂ ਮੈਂ ਪਹਿਲੀ ਵਾਰੀ